ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ punjabi cooking ਚੈਨਲ ਦੇ ਵਿੱਚ। ਅੱਜ ਦੇ ਵੀਡੀਓ ਦੇ ਵਿੱਚ ਆਪਾਂ ਮੂਲੀ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਮੂਲੀ ਦਾ ਅਚਾਰ ਬਣਾਉਣ ਵਾਸਤੇ ਇੱਕ ਕਿਲੋ ਮੂਲੀਆਂ ਲਈਆਂ ਆ। ਇਹਨਾਂ ਨੂੰ ਮੈਂ ਧੋ ਕੇ ਕੱਪੜੇ ਦੇ ਨਾਲ ਸਾਫ਼ ਕਰ ਲਿਆ। ਹੁਣ ਇਹਨੂੰ ਅਸੀਂ ਚੀਰ ਕੇ ਤਿਆਰ ਕਰ ਲੈਣਾ ਆ। ਮੂਲੀ ਨੂੰ ਨਾ ਤਾਂ ਬਹੁਤ ਜ਼ਿਆਦਾ ਮੋਟਾ ਚੀਰਨਾ ਆ, ਨਾ ਬਹੁਤ ਜ਼ਿਆਦਾ ਪਤਲਾ ਚੀਰਨਾ ਆ। ਜੇ ਆਪਾਂ ਇਹਨੂੰ ਮੋਟਾ ਚੀਰਾਂਗੇ ਤਾਂ ਫਿਰ ਇਹਨੇ ਪੱਕਣ ਦੇ ਵਿੱਚ ਥੋੜਾ ਜਿਹਾ ਟਾਈਮ ਲਾ ਦੇਣਾ ਆ। ਜੇ ਜ਼ਿਆਦਾ ਬਰੀਕ ਚੀਰ ਲਾਂਗੇ ਫਿਰ ਇਹ ਗਲ ਜੂਗੀਆਂ। ਮੂਲੀ ਦੇ ਅਚਾਰ ਨੂੰ ਆਪਾਂ ਇਸ ਤਰੀਕੇ ਦੇ ਨਾਲ ਬਣਾਵਾਂਗੇ ਕਿ ਅਚਾਰ ਤੁਸੀਂ ਲੰਬੇ ਸਮੇਂ ਤੱਕ ਬਣਾ ਕੇ ਰੱਖ ਸਕਦੇ ਹੋ। ਠੰਡ ਦਾ ਮੌਸਮ ਚੱਲ ਜੂਗਾ ਪਰ ਅਚਾਰ ਤੁਹਾਡਾ ਖਰਾਬ ਨਹੀਂ ਹੋਊਗਾ। ਸਾਰੀਆਂ ਮੂਲੀਆਂ ਨੂੰ ਅਸੀਂ ਇਸੇ ਤਰ੍ਹਾਂ ਚੀਰ ਕੇ ਤਿਆਰ ਕਰ ਲੈਣਾ ਹੈ। ਚਾਹੇ ਮੂਲੀ ਨੂੰ ਤੁਸੀਂ ਗੁਲਾਈ ਦੇ ਵਿੱਚ ਚੀਰ ਲਓ, ਚਾਹੇ ਇਸ ਤਰੀਕੇ ਦੇ ਨਾਲ ਲੰਬਾਈ ਦੇ ਵਿੱਚ ਚੀਰ ਲਓ। ਸਾਰੀਆਂ ਮੂਲੀਆਂ ਨੂੰ ਚੀਰ ਕੇ ਤਿਆਰ ਕਰ ਲਿਆ। ਹੁਣ ਅਸੀਂ ਇਹਦੇ ਉੱਪਰ ਪਾਵਾਂਗੇ ਦੋ ਚਮਚੇ ਲੂਣ ਦੇ। ਇੱਕ ਕਿਲੋ ਮੂਲੀਆਂ ਦੇ ਵਿੱਚ ਦੋ ਚਮਚੇ ਲੂਣ ਦੇ ਪਾਣੇ ਆ। ਲੂਣ ਨੂੰ ਅਸੀਂ ਚੰਗੇ ਤਰੀਕੇ ਦੇ ਨਾਲ ਮਿਲਾ ਲੈਣਾ ਆ। ਮੂਲੀਆਂ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਹੁੰਦਾ ਆ। ਜਦੋਂ ਅਸੀਂ ਇਹਨੂੰ ਇਹਦਾ ਲੂਣ ਲਾ ਕੇ ਰੱਖਾਂਗੇ ਤਾਂ ਸਾਰਾ ਪਾਣੀ ਫਿਰ ਮੂਲੀਆਂ ਦੇ ਵਿੱਚੋਂ ਨਿਕਲ ਜਾਊਗਾ। ਚੰਗੀ ਤਰ੍ਹਾਂ ਲੂਣ ਲਾਉਣ ਤੋਂ ਬਾਅਦ ਮੂਲੀਆਂ ਨੂੰ ਇੱਕ ਘੰਟੇ ਵਾਸਤੇ ਇਸੇ ਤਰ੍ਹਾਂ ਪਏ ਰਹਿਣ ਦਾਂਗੇ। ਇੱਕ ਘੰਟਾ ਹੋ ਗਿਆ ਮੂਲੀਆਂ ਨੂੰ ਲੂਣ ਲਾ ਕੇ ਰੱਖੇ ਹੋਏ। ਆ ਦੇਖੋ ਮੂਲੀਆਂ ਦੇ ਵਿੱਚੋਂ ਕਿੰਨਾ ਜ਼ਿਆਦਾ ਪਾਣੀ ਨਿਕਲਿਆ ਆ। ਮੂਲੀਆਂ ਨੂੰ ਹੁਣ ਆਪਾਂ ਛਾਨਣੀ ਦੇ ਵਿੱਚ ਪਾ ਲੈਣਾ ਆ। ਸਾਰਾ ਪਾਣੀ ਆਪਾਂ ਇਹਦਾ ਬਾਹਰ ਕੱਢ ਦੇਣਾ। ਪੰਜ ਸੱਤ ਮਿੰਟ ਲਈ ਮੂਲੀਆਂ ਨੂੰ ਆਪਾਂ ਛਾਨਣੀ ਦੇ ਵਿੱਚ ਰੱਖਤਾ। ਸਾਰਾ ਪਾਣੀ ਮੂਲੀਆਂ ਦੇ ਵਿੱਚੋਂ ਨਿਕਲ ਗਿਆ। ਥੋੜਾ ਜਿਹਾ ਇਹਨੂੰ ਆਪਾਂ ਤਾਂ ਟੇਢਾ ਕਰ ਲਾਂਗੇ। ਹੁਣ ਇਹਨਾਂ ਨੂੰ ਅਸੀਂ ਸੁਕਾਉਣਾ ਆ। ਜੇ ਧੁੱਪ ਹੋਵੇ ਤਾਂ ਤੁਸੀਂ ਡੇਢ ਘੰਟਾ ਧੁੱਪ ਦੇ ਵਿੱਚ ਰੱਖ ਸਕਦੇ ਹੋ। ਜੇ ਧੁੱਪ ਨਾ ਹੋਵੇ ਤਾਂ ਫਿਰ ਡੇਢ ਦੋ ਘੰਟੇ ਇਹਨੂੰ ਪੱਖੇ ਦੇ ਥੱਲੇ ਹਵਾ ਲਵਾਉਣੀ ਆ। ਮੂਲੀਆਂ ਨੂੰ ਅਸੀਂ ਤੌਲੀਏ ਦੇ ਉੱਤੇ ਖਿਲਾਰ ਦੇਣਾ ਆ। ਸਾਰੀਆਂ ਮੂਲੀਆਂ ਨੂੰ ਕੱਲੇ ਕੱਲੇ ਕਰਤਾ। ਮੂਲੀਆਂ ਦੇ ਵਿੱਚ ਜੇ ਤੁਸੀਂ ਅਦਰਕ ਪਾਣਾ ਚਾਹੋ ਅਦਰਕ ਵੀ ਪਾ ਸਕਦੇ ਹੋ, ਹਰੀਆਂ ਮਿਰਚਾਂ ਪਾਣੀਆਂ ਚਾਹੋ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ। ਮੈਂ ਦਸ ਬਾਰਾਂ ਹਰੀਆਂ ਮਿਰਚਾਂ ਲਈਆਂ ਆ। ਮਿਰਚਾਂ ਇਹ ਕਾਫੀ ਜ਼ਿਆਦਾ ਤਿੱਖੀਆਂ ਆ, ਇਸ ਕਰਕੇ ਮੈਂ ਥੋੜੀਆਂ ਮਿਰਚਾਂ ਲਈਆਂ ਆ। ਜੇ ਤੁਸੀਂ ਜ਼ਿਆਦਾ ਮਿਰਚਾਂ ਪਾਣੀਆਂ ਚਾਹੋ ਤਾਂ ਇਹਦੇ ਵਿੱਚ ਅੱਧਾ ਕਿਲੋ ਮਿਰਚਾਂ ਪਾ ਸਕਦੇ ਹੋ ਕਿਲੋ ਮੂਲੀਆਂ ਦੇ ਵਿੱਚ। ਇਹਨਾਂ ਨੂੰ ਹੁਣ ਪੱਖੇ ਥੱਲੇ ਹਵਾ ਲੱਗਣ ਦੇਵਾਂਗੇ। ਜਦੋਂ ਚੰਗੀ ਤਰ੍ਹਾਂ ਮੂਲੀਆਂ ਦੇ ਉੱਪਰੋਂ ਪਾਣੀ ਸੁੱਕ ਜੂਗਾ, ਦੇਖੋ ਜਿਵੇਂ ਹੁਣ ਇਹਦੇ ਉੱਤੇ ਨਜ਼ਰ ਆਉਂਦਾ ਹੈ ਗਿੱਲੀਆਂ ਆ, ਜੇ ਹੱਥ ਦੇ ਵਿੱਚ ਆਪਾਂ ਫੜੀਆਂ ਤੇ ਗਿੱਲਾਪਨ ਦਿਖਦਾ ਆ ਸਾਨੂੰ। ਜਦੋਂ ਪੂਰੀ ਤਰ੍ਹਾਂ ਸੁੱਕ ਜੂਗੀਆਂ ਫਿਰ ਆਪਾਂ ਇਹਦਾ ਅਚਾਰ ਪਾਵਾਂਗੇ। ਡੇਢ ਦੋ ਘੰਟੇ ਵਾਸਤੇ ਮਿਰਚਾਂ ਤੇ ਮੂਲੀਆਂ ਨੂੰ ਆਪਾਂ ਪੱਖੇ ਦੇ ਥੱਲੇ ਰੱਖਿਆ ਸੀ। ਮੂਲੀਆਂ ਦੇ ਉੱਪਰ ਦੇਖੋ ਬਿਲਕੁਲ ਵੀ ਪਾਣੀ ਨਹੀਂ ਆ ਹੁਣ। ਇਸ ਤਰੀਕੇ ਦੇ ਨਾਲ ਪਾਣੀ ਸੁੱਕ ਜਾਣਾ ਚਾਹੀਦਾ ਆ, ਪਰ ਮੂਲੀਆਂ ਸੁੰਗੜਨੀਆਂ ਨਹੀਂ ਚਾਹੀਦੀਆਂ। ਜੇ ਜ਼ਿਆਦਾ ਸੁੰਗੜ ਜੂਗੀਆਂ ਮੂਲੀਆਂ ਤਾਂ ਬਹੁਤ ਜ਼ਿਆਦਾ ਕੱਚੀਆਂ ਰਹੂਗੀਆਂ, ਫਿਰ ਇਹ ਅਚਾਰ ਨੇ ਗਲਣਾ ਨਹੀਂ ਪੂਰੀ ਤਰ੍ਹਾਂ। ਹੁਣ ਆਪਾਂ ਇਹਦਾ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਖੁੱਲਾ ਭਾਂਡਾ ਆਪਾਂ ਲੈ ਲਿਆ, ਇਹਦੇ ਵਿੱਚ ਅਸੀਂ ਮਿਰਚਾਂ ਤੇ ਮੂਲੀਆਂ ਪਾ ਦੇਣੀਆਂ ਆ। ਜਿਹੜੇ ਵੀ ਭਾਂਡੇ ਦੇ ਵਿੱਚ ਤੁਸੀਂ ਅਚਾਰ ਬਣਾਉਣਾ ਆ ਉਹਦੇ ਵਿੱਚ ਤੇ ਪਾਣੀ ਬਿਲਕੁਲ ਨਹੀਂ ਲੱਗਿਆ ਹੋਣਾ ਚਾਹੀਦਾ, ਇੱਕਦਮ ਸੁੱਕਾ ਹੋਣਾ ਚਾਹੀਦਾ ਆ। ਹੁਣ ਲਵਾਂਗੇ ਇੱਕ ਫਰਾਈ ਪੈਨ, ਇਹਦੇ ਵਿੱਚ ਪਾਵਾਂਗੇ ਤਿੰਨ ਚਮਚੇ ਪੀਲੀ ਸਰੋਂ, ਪੰਦਰਾਂ ਕਾਲੀਆਂ ਮਿਰਚਾਂ, ਅੱਧਾ ਛੋਟਾ ਚਮਚਾ ਮੇਥੇ। ਮੀਡੀਅਮ ਸੇਕ ਦੇ ਉੱਪਰ ਇਹਨਾਂ ਨੂੰ ਅਸੀਂ ਭੁੰਨ ਲੈਣਾ ਆ। ਜੇ ਧੁੱਪ ਹੋਵੇ ਤਾਂ ਤੁਸੀਂ ਇਹਨਾਂ ਨੂੰ ਇੱਕ ਘੰਟੇ ਵਾਸਤੇ ਮਸਾਲਿਆਂ ਨੂੰ ਧੁੱਪ 'ਚ ਰੱਖ ਦੇਣਾ ਆ, ਫਿਰ ਭੁੰਨਣ ਦੀ ਜ਼ਰੂਰਤ ਨਹੀਂ। ਮਸਾਲਿਆਂ ਨੂੰ ਅੱਧੇ ਮਿੰਟ ਵਾਸਤੇ ਸੇਕ ਲਵਾ ਲਿਆ, ਇਹਨੂੰ ਆਪਾਂ ਪਲੇਟ 'ਚ ਕੱਢ ਲੈਣਾ ਆ। ਉਸੇ ਫਰਾਈ ਪੈਨ ਦੇ ਵਿੱਚ ਦੋ ਚਮਚੇ ਮੋਟੀ ਸੌਂਫ ਪਾਵਾਂਗੇ। ਗੈਸ ਆਪਾਂ ਬੰਦ ਕਰ ਦੇਣੀ ਆ। ਫਰਾਈ ਪੈਨ ਬਹੁਤ ਜ਼ਿਆਦਾ ਗਰਮ ਆ, ਇਹਦੇ ਨਾਲ ਹੀ ਇਹਨੂੰ ਸੇਕ ਲੱਗ ਜਾਣਾ ਹੈ। ਸੌਂਫ ਤਿਆਰ ਆ। ਅੱਧੀ ਸੌਂਫ ਅਸੀਂ ਇਸ ਮਸਾਲੇ ਦੇ ਵਿੱਚ ਪਾ ਲੈਣੀ ਆ, ਅੱਧੀ ਸੌਂਫ ਆਪਾਂ ਅਲੱਗ ਰੱਖ ਲੈਣੀ ਆ। ਮਸਾਲਿਆਂ ਨੂੰ ਥੋੜਾ ਜਿਹਾ ਠੰਡਾ ਕਰ ਲਿਆ, ਇਹਨਾਂ ਨੂੰ ਹੁਣ ਆਪਾਂ ਪੀਸ ਲਾਂਗੇ। ਚਾਹੇ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਪੀਸ ਲਓ, ਚਾਹੇ ਤੁਸੀਂ ਇਸ ਤਰੀਕੇ ਦੇ ਨਾਲ। ਬਹੁਤ ਜ਼ਿਆਦਾ ਪਾਊਡਰ ਨਹੀਂ ਬਣਾਉਣਾ, ਥੋੜਾ ਦਰਦਰਾ ਹੀ ਰੱਖਾਂਗੇ। ਮਸਾਲੇ ਤਿਆਰ ਆ। ਆਹ ਦੇਖੋ, ਹੁਣ ਮੂਲੀ ਦੇ ਵਿੱਚ ਆਪਾਂ ਸਾਰੇ ਮਸਾਲੇ ਮਿਲਾ ਲੈਣੇ ਆ। ਸਭ ਤੋਂ ਪਹਿਲਾਂ ਜਿਹੜੇ ਆਪਾਂ ਕੁੱਟੇ ਹੋਏ ਮਸਾਲੇ ਆ ਉਹ ਪਾ ਦੇਣੇ ਆ। ਇੱਕ ਚਮਚਾ ਜਿਹੜੀ ਆਪਾਂ ਸੌਂਫ ਬਚਾਈ ਸੀ ਭੁੰਨ ਕੇ ਉਹ ਸਾਬਤੀ ਪਾਵਾਂਗੇ। ਸਾਬਤੀ ਸੌਂਫ ਦਾ ਸਵਾਦ ਮੂਲੀ ਦੇ ਅਚਾਰ ਦੇ ਵਿੱਚ ਬਹੁਤ ਵਧੀਆ ਆਉਂਦਾ ਆ। ਤੁਸੀਂ ਜ਼ਰੂਰ ਇਹਨੂੰ ਇੱਕ ਵਾਰੀ ਇਸ ਤਰੀਕੇ ਦੇ ਨਾਲ ਪਾ ਕੇ ਦੇਖਣਾ ਆ। ਅੱਧਾ ਛੋਟਾ ਚਮਚਾ ਅਜਵਾਇਣ, ਚੌਥਾ ਹਿੱਸਾ ਚਮਚੇ ਦਾ ਹਿੰਗ, ਡੇਢ ਚਮਚਾ ਪਾ ਦਾਂਗੇ ਲੂਣ ਦਾ। ਲੂਣ ਆਪਾਂ ਪਹਿਲਾਂ ਵੀ ਪਾਇਆ ਸੀ ਮੂਲੀਆਂ ਦੇ ਵਿੱਚ, ਇਸ ਕਰਕੇ ਲੂਣ ਥੋੜਾ ਜਿਹਾ ਘੱਟ ਪਾਉਣਾ ਹੈ। ਜੇ ਬਾ ਲੱਗੇ ਕਿ ਘੱਟ ਆ ਫਿਰ ਤੁਸੀਂ ਦੁਬਾਰੇ ਪਾ ਸਕਦੇ ਹੋ। ਅੱਧਾ ਚਮਚਾ ਹਲਦੀ ਪਾਊਡਰ, ਇੱਕ ਚਮਚਾ ਕਸ਼ਮੀਰੀ ਲਾਲ ਮਿਰਚ ਪਾਊਡਰ। ਕਸ਼ਮੀਰੀ ਲਾਲ ਮਿਰਚ ਪਾਊਡਰ ਪਾਉਣ ਦੇ ਨਾਲ ਬਹੁਤ ਵਧੀਆ ਰੰਗ ਆਊਗਾ ਅਚਾਰ ਦੇ ਵਿੱਚ। ਅੱਧਾ ਚਮਚਾ ਲਾਲ ਮਿਰਚ ਦਾ ਪਾਊਡਰ, ਇੱਕ ਚਮਚਾ ਪਾਵਾਂਗੇ ਆਮਚੂਰ ਪਾਊਡਰ।
ਮੈਂ ਇਹਦੇ ਵਿੱਚ ਇੱਕ ਹੀ ਚਮਚਾ ਅਮਚੂਰ ਪਾਊਡਰ ਦਾ ਪਾਣਾ ਆ, ਕਿਉਂਕਿ ਇਹਦੇ ਵਿੱਚ ਮੈਂ ਸਿਰਕਾ ਵੀ ਪਾਣਾ ਆ। ਜੇ ਤੁਸੀਂ ਸਿਰਕਾ ਨਹੀਂ ਪਾਣਾ ਤਾਂ ਫਿਰ ਤੁਸੀਂ ਤਿੰਨ ਚਮਚੇ ਅਮਚੂਰ ਪਾਊਡਰ ਦੇ ਪਾ ਸਕਦੇ ਹੋ। ਅੱਧੀ ਕੌਲੀ ਲਿਆ ਆ ਸਰੋਂ ਦਾ ਤੇਲ। ਇਹ ਤੇਲ ਗਰਮ ਨਹੀਂ ਕੀਤਾ। ਜੇ ਤੁਸੀਂ ਤੇਲ ਨੂੰ ਅਚਾਰ ਦੇ ਵਿੱਚ ਗਰਮ ਕਰਕੇ ਪਾਣਾ ਆ ਤਾਂ ਤੁਸੀਂ ਉਹਨੂੰ ਗਰਮ ਕਰਨ ਤੋਂ ਬਾਅਦ ਠੰਡਾ ਕਰ ਲੈਣਾ ਆ, ਫਿਰ ਅਚਾਰ ਦੇ ਵਿੱਚ ਮਿਲਾਉਣਾ ਆ। ਮਸਾਲਿਆਂ ਨੂੰ ਚੰਗੇ ਤਰੀਕੇ ਦੇ ਨਾਲ ਆਪਾਂ ਮਿਲਾ ਲੈਣਾ। ਮੂਲੀਆਂ ਨੂੰ ਉੱਪਰ ਥੱਲੇ ਕਰਕੇ ਮਸਾਲੇ ਨੂੰ ਪੂਰੀ ਤਰ੍ਹਾਂ ਮਿਲਾ ਲਿਆ। ਸਾਰੀਆਂ ਮੂਲੀਆਂ ਦੇ ਉੱਪਰ ਦੇਖੋ ਮਸਾਲਾ ਚੰਗੀ ਤਰ੍ਹਾਂ ਕੋਟ ਹੋ ਗਿਆ ਤੇ ਅਚਾਰ ਦਾ ਰੰਗ ਵੀ ਬਹੁਤ ਵਧੀਆ ਆਇਆ। ਹੁਣ ਅਸੀਂ ਅਖੀਰ ਦੇ ਵਿੱਚ ਇਹਦੇ ਵਿੱਚ ਪਾਣੇ ਆ ਦੋ ਚਮਚੇ ਸਿਰਕੇ ਦੇ। ਸਿਰਕਾ ਪਾਉਣ ਦੇ ਨਾਲ ਅਚਾਰ ਲੰਬੇ ਸਮੇਂ ਤੱਕ ਰਹਿੰਦਾ ਆ, ਇਹ ਛੇਤੀ ਫਿਰ ਖਰਾਬ ਨਹੀਂ ਹੁੰਦਾ। ਤੁਸੀਂ ਇਹਨੂੰ ਛੇ ਮਹੀਨੇ ਤੱਕ ਰੱਖ ਕੇ ਖਾ ਸਕਦੇ ਹੋ, ਅਚਾਰ ਤੁਹਾਡਾ ਖਰਾਬ ਨਹੀਂ ਹੋਊਗਾ। ਅਚਾਰ ਹੁਣ ਵੀ ਖਾਣ ਵਾਸਤੇ ਤਿਆਰ ਆ, ਪਰ ਇਹਨੂੰ ਤੁਸੀਂ ਤਿੰਨ ਚਾਰ ਦਿਨ ਪਿਆ ਰਹਿਣ ਦਿਓ, ਫਿਰ ਮਸਾਲਿਆਂ ਦਾ ਸਵਾਦ ਮੂਲੀਆਂ ਦੇ ਵਿੱਚ ਤੇ ਮਿਰਚਾਂ ਦੇ ਵਿੱਚ ਚੰਗ ਪੂਰੀ ਤਰ੍ਹਾਂ ਚੱਲ ਜਾਊਗਾ, ਫਿਰ ਅਚਾਰ ਦਾ ਸਵਾਦ ਹੋਰ ਵੀ ਜ਼ਿਆਦਾ ਵਧੀਆ ਆਊਗਾ। ਇਸ ਅਚਾਰ ਨੂੰ ਤੁਸੀਂ ਕਿਸੇ ਵੀ ਡੱਬੇ ਦੇ ਵਿੱਚ ਪਾ ਕੇ ਰੱਖ ਲੈਣਾ ਆ ਤੇ ਡੱਬਾ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਉਹਨੂੰ ਧੁੱਪ ਦੇ ਵਿੱਚ ਰੱਖ ਲਓ ਜਾਂ ਪੱਖੇ ਥੱਲੇ ਰੱਖ ਕੇ ਉਹਨੂੰ ਸੁਕਾ ਲੈਣਾ, ਗਿੱਲਾ ਨਹੀਂ ਹੋਣਾ ਚਾਹੀਦਾ, ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਆ। ਛੇ ਮਹੀਨੇ ਤੱਕ ਇਸ ਅਚਾਰ ਨੂੰ ਤੁਸੀਂ ਰੱਖ ਕੇ ਖਾਓ। ਅਚਾਰ ਨੂੰ ਜਦੋਂ ਤੁਸੀਂ ਕੱਢਣਾ ਆ, ਇੱਕ ਤਾਂ ਗਿੱਲੇ ਹੱਥ ਨਹੀਂ ਅਚਾਰ ਨੂੰ ਲਾਣੇ ਤੇ ਦੂਸਰਾ ਆਟੇ ਵਾਲੇ ਹੱਥ ਨਹੀਂ ਲਾਣੇ। ਅਚਾਰ ਤੁਹਾਡਾ ਕਦੇ ਵੀ ਖਰਾਬ ਨਹੀਂ ਹੋਊਗਾ, ਚਾਹੇ ਤੁਸੀਂ ਅੰਬ ਦਾ ਅਚਾਰ ਪਾਓ, ਮਿਰਚਾਂ ਦਾ ਪਾਓ, ਚਾਹੇ ਮੂਲੀ ਦਾ ਪਾਓ, ਬਸ ਇਹ ਚੀਜ਼ਾਂ ਦਾ ਧਿਆਨ ਰੱਖੀਦਾ ਆ। ਤੇ ਚਮਚਾ ਵੀ ਅਚਾਰ ਦੇ ਵਿੱਚ ਰੱਖਣਾ ਨਹੀਂ, ਜਦੋਂ ਅਚਾਰ ਕੱਢ ਲੈਣਾ ਚਮਚੇ ਨੂੰ ਬਾਹਰ ਕੱਢ ਕੇ ਢੱਕਣ ਬੰਦ ਕਰ ਦੇਣਾ ਆ। ਇਸੇ ਤਰੀਕੇ ਦੇ ਨਾਲ ਇਸ ਅਚਾਰ ਨੂੰ ਬਣਾ ਕੇ ਖਾਇਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਤੇ ਜੇ ਪਹਿਲੀ ਵਾਰੀ ਆ ਕੇ ਵੀਡੀਓ ਦੇਖਦੇ ਪਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।